ਹਲਕਾ ਡੇਰਾ ਬਾਬਾ ਨਾਨਕ ਤੋਂ ਆਮ ਆਦਮੀ ਪਾਰਟੀ ਦੇ MLA ਗੁਰਦੀਪ ਸਿੰਘ ਰੰਧਾਵਾ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ, ਦਲਿਤ ਭਾਈਚਾਰੇ ਦੀ ਕੀਤੀ ਗੱਲ। ਹਲਕਾ ਡੇਰਾ ਬਾਬਾ ਨਾਨਕ ਤੋਂ ਆਮ ਆਦਮੀ ਪਾਰਟੀ ਦੇ MLA ਗੁਰਦੀਪ ਸਿੰਘ ਰੰਧਾਵਾ ਅੱਜ ਡੇਰਾ ਬਾਬਾ ਨਾਨਕ ਪਹੁੰਚੇ, ਜਿੱਥੇ ਉਹਨਾਂ ਵੱਲੋਂ ਗੱਲਬਾਤ ਕਰਦਿਆਂ ਕਿਹਾ ਕਿ ਪੰਜਾਬ ਸਰਕਾਰ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਪੂਰਨਿਆਂ ਉੱਪਰ ਚੱਲਦੀ ਹੋਈ ਅਨੁਸੂਚਿਤ ਜਾਤੀਆਂ ਦੀ ਭਲਾਈ ਲਈ ਵਿਸ਼ੇਸ਼ ਉਪਰਾਲੇ ਕਰ ਰਹੀ ਹੈ। ਉਹਨਾਂ ਕਿਹਾ ਕਿ ਇਤਿਹਾਸ ਵਿੱਚ ਪਹਿਲੀ ਵਾਰ ਹੈ ਕਿ ਪੰਜਾਬ ਸਰਕਾਰ ਦੀ ਕੈਬਨਿਟ ਵਿੱਚ 6 ਮੰਤਰੀ ਅਨੁਸੂਚਿਤ ਜਾਤੀਆਂ ਦੇ ਨਾਲ ਸੰਬੰਧਿਤ ਹਨ। ਗੁਰਦੀਪ ਸਿੰਘ ਰੰਧਾਵਾ ਨੇ ਅੱਗੇ ਕਿਹਾ ਕਿ ਪੰਜਾਬ ਸਰਕਾਰ ਨੇ ਦਲਿਤ ਵਰਗ ਦੇ ਐਡਵੋਕੇਟ ਨੂੰ ਹਾਈ ਕੋਰਟ ਵਿੱਚ ਪ੍ਰਤੀਨਿਧਤਾ ਦਿੱਤੀ ਹੈ ਤੇ ਦਲਿਤ ਐਡਵੋਕੇਟ ਨੂੰ ਜਨਰਲ ਐਡਵੋਕੇਟ ਲਾਇਆ ਹੈ, ਜੋ ਕਿ ਇੱਕ ਮਿਸਾਲ ਹੈ।
ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦਾ ਸਾਰੇ ਚੈਨਲ ਵੀਰਾਂ ਦਾ ਕਿ ਜਿਹੜੇ ਤੁਸੀਂ ਅੱਜ ਆਏ ਹੋ। ਅੱਜ ਮੈਂ ਗੱਲ ਕਰਨੀ ਹੈ ਸਾਰੇ ਦਲਿਤ ਭਾਈਚਾਰੇ ਦੇ ਸੰਬੰਧ 'ਚ। ਮੈਂ ਤੁਹਾਡੇ ਚੈਨਲਾਂ ਦੇ ਰਾਹੀਂ ਉਹ ਦਲਿਤ ਵੀਰਾਂ ਨੂੰ ਕਹਿਣਾ ਚਾਹੁੰਦਾ ਕਿ ਜਦੋਂ ਵੀ ਆਮ ਆਦਮੀ ਪਾਰਟੀ 2022 'ਚ ਸਰਕਾਰ ਬਣਨ ਤੋਂ ਪਹਿਲਾਂ ਇੱਕ ਲੋਕਾਂ ਨੂੰ ਵਾਅਦਾ ਕੀਤਾ ਸੀਗਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਤਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਸੋਚ ਤੇ ਚੱਲਣਾ ਹੈ, ਉਹਨਾਂ ਦੇ ਦੱਸੇ ਹੋਏ ਦਰਸਾਏ ਹੋਏ ਪੂਰਨੀਆਂ ਤੇ ਜਿਹੜਾ ਸਰਕਾਰ ਨੇ ਚੱਲਣਾ ਔਰ ਚੱਲ ਰਹੀ ਆ। ਹੁੰਦਾ ਕੀ ਸੀਗੀ, ਇਤਿਹਾਸ 'ਚ ਹੋਇਆ ਕਿ ਸਰਕਾਰ ਬਣਨ ਤੇ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, 6 ਮੰਤਰੀ ਦਲਿਤ ਭਾਈਚਾਰੇ ਦੇ ਪੰਜਾਬ 'ਚ ਬਣਾਏ ਆ ਆਮ ਆਦਮੀ ਪਾਰਟੀ ਨੇ, ਜਿਹੜਾ ਕਿ ਇੱਕ ਅੱਜ ਤੱਕ ਇਤਿਹਾਸ ਵਾ ਜਿਹੜਾ ਆਮ ਆਦਮੀ ਪਾਰਟੀ ਨੇ ਸੈੱਟ ਕੀਤਾ ਕਿ ਦਲਿਤਾਂ ਨੂੰ ਜਿਹੜੀ ਨੁਮਾਇੰਦਗੀ ਬੜੇ ਵੱਡੇ ਪੱਧਰ ਤੇ ਦਿੱਤੀ ਆ। ਅਗਲੀ ਗੱਲ, ਸਰਕਾਰ ਨੇ ਜਦੋਂ ਆਪਾਂ ਪਹਿਲਾਂ ਵੇਖਦੇ ਰਹੇ ਹਾਂ ਕਿ ਜਿਹੜਾ ਹਾਈ ਕੋਰਟ ਜਾਂ ਸੁਪਰੀਮ ਕੋਰਟ ਹੈ, ਉਹਦੇ ਵਿੱਚ ਜਿਹੜੀਆਂ ਪ੍ਰਮੋਸ਼ਨਾਂ ਹੁੰਦੀਆਂ ਸੀਗੀਆਂ, ਐਡਵੋਕੇਟ ਜਨਰਲ ਲਾਉਣੇ, ਡਿਪਟੀ ਐਡਵੋਕੇਟ ਲੱਗਣੇ ਜਾਂ ਵੱਖ-ਵੱਖ ਉੱਚੇ ਅਹੁਦਿਆਂ ਤੇ ਜਾਣਾ, ਉਹਦੇ 'ਚ ਦਲਿਤ ਭਾਈਚਾਰੇ ਨੂੰ ਬੜਾ ਪਿੱਛੇ ਕੀਤਾ ਗਿਆ। ਉਹਨਾਂ ਦੀਆਂ ਪ੍ਰਮੋਸ਼ਨਾਂ 'ਚ ਬੜੀਆਂ ਰੁਕਾਵਟਾਂ ਆਈਆਂ। ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਬਣਨ ਤੋਂ ਬਾਅਦ ਉਹ ਜਿਹੜਾ ਸੀਗਾ ਉਹਨਾਂ ਦਾ ਕੱਟਿਆ ਗਿਆ, ਉਹਨਾਂ ਦਾ ਰਾਖਵਾਂਕਰਨ ਕੱਟਿਆ ਗਿਆ ਸੀਗਾ। ਉਹਦੇ 'ਚ ਆਮ ਆਦਮੀ ਪਾਰਟੀ ਨੇ ਇੱਕ ਨਵਾਂ ਕਾਨੂੰਨ ਬਣਾਇਆ ਜਿਹਦੇ ਵਿੱਚ ਦਲਿਤ ਭਾਈਚਾਰੇ ਨੂੰ ਉਹ ਅੱਜ ਐਡਵੋਕੇਟ ਜਨਰਲ ਵੀ ਲੱਗਣਗੇ, ਡਿਪਟੀ ਐਡਵੋਕੇਟ ਵੀ ਜਨਰਲ ਵੀ ਲੱਗਣਗੇ। ਇਸ ਕਰਕੇ ਜਿਹੜੀ ਬਹੁਤ ਵੱਡੀ ਸਹੂਲਤ ਜਿਹੜੀ ਦਲਿਤ ਭਾਈਚਾਰਾ ਨੂੰ ਆਮ ਆਦਮੀ ਪਾਰਟੀ ਨੇ ਦਿੱਤੀ ਹੈ, ਕਿਉਂ ਦਿੱਤੀ ਹੈ?
ਕਿ ਬਾਬਾ ਸਾਹਿਬ ਅੰਬੇਦਕਰ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਇੱਕ ਦਲਿਤ ਭਾਈਚਾਰੇ ਚੋਂ ਸੀਗੇ, ਮੱਧ ਪ੍ਰਦੇਸ਼ 'ਚ ਇਹਨਾਂ ਦਾ ਜਨਮ ਹੋਇਆ, ਠੀਕ ਹੈ। ਉਹਨਾਂ ਨੇ ਬੜਾ ਲੰਮਾ ਸਮਾਂ ਦਲਿਤਾਂ ਦੀ ਲੜਾਈ ਲੜੀ, ਜਦੋਂ ਕਿ ਕਦੀ ਇੱਕ ਸਮਾਂ ਸੀਗਾ ਕਿ ਇਹਨਾਂ ਨੂੰ ਸ਼ੂਦਰ ਦੇ ਨਾਂ ਤੇ ਲੋਕੀ ਕਹਿੰਦੇ ਸੀਗੇ ਤਾਂ ਸ਼ੂਦਰ ਭਾਈਚਾਰਾ, ਪਰ ਬਰਾਬਰ ਦਾ ਹੱਕ ਜਿਹੜਾ ਬਾਬਾ ਸਾਹਿਬ ਨੇ ਦਲਿਤਾਂ ਨੂੰ ਦਵਾਇਆ। ਔਰ ਅੱਜ ਮੈਂ ਕਹਿੰਦਾ ਵੀ ਬਾਬਾ ਸਾਹਿਬ ਦੀ ਮਿਹਨਤ ਕਰਕੇ, ਉਹਨਾਂ ਦੇ ਕਰਕੇ ਹੀ ਇੱਕ ਇਕਸਾਰਤਾ, ਬਰਾਬਰਤਾ ਜਿਹੜੀ ਹੈ ਸਾਡੇ ਭਾਈਚਾਰੇ 'ਚ ਆਈ ਹੈ, ਤਾਂ ਜਿਹੜੀ ਕਿ ਬਹੁਤ ਵਧੀਆ ਗੱਲ ਹੈ। ਆਮ ਆਦਮੀ ਪਾਰਟੀ ਦਲਿਤਾਂ ਦਾ ਹਮੇਸ਼ਾ ਹੀ ਸਤਿਕਾਰ ਕਰਦੀ ਹੈ, ਮਾਣ ਕਰਦੀ ਹੈ ਔਰ ਕਰਦੀ ਰਹੇਗੀ। ਇਹਦਾ ਮੇਨ ਅੱਜ ਮਕਸਦ ਸਾਡਾ ਇਹੀ ਸੀਗਾ ਜੀ ਪ੍ਰੈਸ ਕਾਨਫਰੰਸ ਕਰਨ ਦਾ ਦਲਿਤਾਂ ਦੇ ਸਬੰਧ 'ਚ।
2027 ਤੋਂ ਪਹਿਲਾਂ ਪਹਿਲਾਂ ਤੁਹਾਨੂੰ ਇਹ ਜਿਹੜਾ ਇੰਪਲੀਮੈਂਟ ਹੁੰਦਾ ਹੀ ਦਿਖੇਗਾ ਜਿਹੜਾ ਤੁਸੀਂ?
ਬਿਲਕੁਲ ਜੀ, ਬਿਲਕੁਲ ਬਿਲਕੁਲ ਇੰਪਲੀਮੈਂਟ ਹੋ ਗਿਆ ਜੀ, ਇਹਦੇ 'ਚ ਕੋਈ ਐਸੀ ਗੱਲ ਨਹੀਂ ਗੀ। ਦਲਿਤ ਭਾਈਚਾਰੇ ਸਮਾਜ ਦਾ ਬਹੁਤ ਮਾਨ ਸਨਮਾਨ ਆਮ ਆਦਮੀ ਪਾਰਟੀ ਕਰਦੀ ਹੈ। ਤੁਸੀਂ ਇਹ ਵੀ ਹੋਣੇ ਕਿ ਜਿਹੜੇ ਸਾਡੇ ਪੰਜਾਬ ਦੇ ਫਾਈਨਾਂਸ ਮਿਨਿਸਟਰ ਨੇ, ਉਹ ਵੀ ਦਲਿਤ ਭਾਈਚਾਰੇ ਚੋਂ ਨੇ, ਐਸਸੀ ਭਾਈਚਾਰੋਂ। 6 ਕੈਬਨਿਟ 'ਚ ਵਜ਼ੀਰ ਜਿਹੜੇ ਨੇ ਇਸ ਵੇਲੇ ਦਲਿਤ ਭਾਈਚਾਰੇ ਦੇ ਨੇ। ਤਾਂ ਨਹੀਂ ਤਾਂ ਪਿਛਲੇ ਝਾਤੀ ਮਾਰ ਕੇ ਦੇਖ ਲਓ ਪਿਛਲੀਆਂ ਸਰਕਾਰਾਂ 'ਚ ਕਿ ਦਲਿਤ ਭਾਈਚਾਰੇ ਨੂੰ ਕਿੰਨੀ ਕੁ ਨੁਮਾਇੰਦਗੀ ਮਿਲਦੀ ਸੀ। ਇਸ ਕਰਕੇ ਆਮ ਆਦਮੀ ਪਾਰਟੀ ਦਲਿਤ ਭਾਈਚਾਰੇ ਦਾ ਪੂਰਾ ਮਾਣ ਸਤਿਕਾਰ ਜਿਹੜੀ ਉਹ ਕਰਦੀ, ਅੱਜ ਵੀ ਕਰਦੀ ਹੈ, ਕਰਦੀ ਰਹੇਗੀ।
ਰੰਧਾਵਾ ਸਾਹਿਬ, ਜਿੰਨੇ ਦਲਿਤ ਭਾਈਚਾਰੇ ਦੀ ਕਮਿਊਨਿਟੀ ਆ, ਤਕਰੀਬਨ ਉਹ ਪਛੜੀ ਹੋਈ ਹੈ ਔਰ ਫਾਈਨੈਂਸ਼ੀਅਲ ਪੱਖੋਂ ਵੀ ਪਛੜੀ ਹੈ। ਤੁਹਾਡੀ ਸਰਕਾਰ ਇਹਨੂੰ ਲੈ ਕੇ ਕੁਛ ਸੰਜੀਦਾ?
ਦੇਖੋ, ਦਲਿਤ ਭਾਈਚਾਰੇ ਦੇ ਨਾਲ ਮੈਂ ਪਹਿਲਾਂ ਹੀ ਗੱਲ ਕਹਿ ਕੇ ਨਾ ਵੀ ਬਿਲਕੁਲ ਦਲਿਤ ਭਾਈਚਾਰੇ ਦੇ ਬਿਲਕੁਲ ਨਾਲ ਜੇ 6 ਕੈਬਨਿਟ ਦੇ ਵਜ਼ੀਰ ਹੀ ਦੇ ਦਿੱਤੇ ਨੇ, ਐਦੋਂ ਵੱਡੀ ਤਾਂ ਹੋਰ ਬਾਕੀ ਜਿਹੜਾ ਦਲਿਤ ਭਾਈਚਾਰੇ ਨੂੰ ਜਿੰਨੀਆਂ ਵੀ ਸਹੂਲਤਾਂ ਸਰਕਾਰ ਵੱਲੋਂ ਮਿਲਦੀਆਂ ਨੇ, ਉਹ ਜਿਵੇਂ ਬੱਚਿਆਂ ਨੂੰ ਵਜ਼ੀਫਾ ਮਿਲਦਾ ਸਕੂਲਾਂ 'ਚ, ਮੁਫਤ ਪੜ੍ਹਾਈ ਮਿਲਦੀ ਹੈ, ਉਹ ਆਲਰੇਡੀ ਸਾਰਿਆਂ ਸਕੂਲਾਂ 'ਚ ਜਿਹੜੀ ਉਹ ਵੀ ਮਿਲ ਰਹੀ।
ਇੱਕ ਪ੍ਰਤਾਪ ਸਿੰਘ ਬਾਜਵਾ ਨੂੰ ਲੈ ਕੇ ਸਵਾਲ ਹੈ ਕਿ ਪ੍ਰਤਾਪ ਸਿੰਘ ਬਾਜਵਾ ਨੂੰ ਅੱਜ ਹਾਈ ਕੋਰਟ ਤੋਂ ਵੱਡੀ ਰਾਹਤ ਮਿਲੀ ਹੈ ਔਰ 22 ਅਪ੍ਰੈਲ ਤੱਕ ਜਿਹੜਾ ਉਹਨਾਂ ਨੂੰ ਕਿਸੇ ਵੀ ਕਾਰਵਾਈ ਕਰਨ ਦਾ ਜੋ ਰੋਕ ਲਈ ਗਈ ਹੈ।
ਬਿਲਕੁਲ ਅਸੀਂ ਸਤਿਕਾਰ ਕਰਦੇ ਹਾਂ ਮਾਨਯੋਗ ਹਾਈ ਕੋਰਟ ਸਾਹਿਬ ਦਾ, ਜੋ ਵੀ ਉਹਨਾਂ ਫੈਸਲਾ ਲਿਆ ਸਤਿਕਾਰਯੋਗ ਹੈ ਹਾਈ ਕੋਰਟ ਸਾਹਿਬ, ਹਾਈ ਕੋਰਟ। ਬਾਕੀ ਜਿਹੜਾ ਬਾਜਵਾ ਸਾਹਿਬ ਨੇ ਕੰਮ ਕੀਤਾ ਹੈ, ਇਹ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਦਾ, ਜਿਹੜੀ ਭੱਠੀ ਚੋਂ ਬੜੇ ਲੰਮੇ ਸਮੇਂ ਬਾਅਦ ਪੰਜਾਬ ਨਿਕਲਿਆ, ਸਾਰਿਆਂ ਨੇ ਵੇਖਿਆ ਪਿਛਲਾ ਅੱਤਵਾਦ ਦਾ ਪਾਰਟੀਆਂ ਦਾ ਜੋ ਉਹਨਾਂ ਪਰਿਵਾਰਾਂ ਦਾ ਹਾਲਾਤ ਆ, ਉਹ ਇਹਨਾਂ ਲੋਕਾਂ ਨੂੰ ਸਬਕ ਸਿੱਖਣਾ ਚਾਹੀਦਾ ਉਹਨਾਂ ਤੋਂ ਕਿ ਜੇ ਉਹਨਾਂ ਨਾਲ ਹਾਲਾਤ ਹੋਇਆ ਤੇ ਹਾਲਾਤ ਇਹਨਾਂ ਨਾਲ ਵੀ ਹੋਏਗਾ, ਜਿਨ੍ਹਾਂ ਨੇ ਜਦੋਂ ਸਹੁੰ ਖਾਧੀ, ਜਿਨ੍ਹਾਂ ਨੇ ਬੋਲੇ ਸੋ ਨਿਹਾਲ ਦਾ ਨਾਅਰਾ ਲਾਇਆ ਸੀਗਾ, ਸਭ ਪ੍ਰਸ਼ਾਦ ਇਹਨਾਂ ਨੂੰ ਵੀ ਥੋੜਾ ਮਿਲੇਗਾ, ਭਾਵੇਂ ਉਹਨਾਂ ਨੂੰ ਲੇਟ ਮਿਲੇ।
ਰੰਧਾਵਾ ਸਾਹਿਬ, ਜਦੋਂ ਗਵਰਨਰ ਸਾਹਿਬ ਆਏ ਤੇ ਸਰਕਾਰ ਦੇ ਨੁਮਾਇੰਦੇ ਨਦਾਰਦ ਰਹੇ, ਕੀ ਗੱਲ?
ਦੇਖੋ ਜੀ, ਮੈਂ ਕਿਹਾ ਮੇਰੀ ਇੱਕ ਮੀਟਿੰਗ ਸੀਗੀ, ਮੈਂ ਉਸ ਮੀਟਿੰਗ 'ਚ ਚਲੇ ਗਿਆ ਸੀਗਾ, ਨਹੀਂ ਤੇ ਮੈਂ ਹਮੇਸ਼ਾ ਇਸ ਤੋਂ ਪਹਿਲਾਂ ਵੀ ਗਵਰਨਰ ਸਾਹਿਬ ਆਉਂਦੇ ਰਹੇ ਨੇ। ਧਰਮਕੋਟ ਗਵਰਨਰ ਸਾਹਿਬ ਆਏ, ਮੈਂ ਉੱਥੇ ਗਿਆ ਸੀਗਾ, ਹਰ ਵਾਰੀ ਮੈਂ ਆਉਂਦਾ ਰਿਹਾ।
ਠੀਕ ਹੈ ਜੀ, ਮੈਂ ਤਾਂ ਕਦੇ ਵੀ ਕੋਈ ਪ੍ਰੋਗਰਾਮ ਮਿਸ ਨਹੀਂ ਕੀਤਾ। ਅੱਜ ਤਾਂ ਇਸ ਵਾਰ ਤਾਂ ਮੈਨੂੰ ਮੀਟਿੰਗ ਆ ਗਈ ਪਾਰਟੀ ਦੀ, ਇਸ ਕਰਕੇ ਮੈਂ ਗੈਰ ਹਾਜ਼ਰ ਰਿਹਾ।
ਤੁਹਾਨੂੰ ਇਹ ਤਾਂ ਨਹੀਂ ਲੱਗਾ ਕਿ ਯੁੱਧ ਨਸ਼ਾ ਵਿਰੁੱਧ ਤੁਹਾਡਾ ਪ੍ਰੋਗਰਾਮ ਉਹਨਾਂ ਨੇ ਹਥਿਆ ਲਿਆ?
ਬਿਲਕੁਲ, ਹਥਿਆ ਇਹਦੇ ਨਾਲ ਕਦਲਾਂ ਜੀ, ਇਹਦੇ ਚ ਹਥਿਆਉਣ ਵਾਲੀ ਗੱਲ ਕਿਹੜੀ ਹੈ? ਮੈਂ ਤਾਂ ਪਹਿਲਾਂ ਹੀ ਕਹਿ ਕਿ ਕੋਈ ਵੀ ਜਿਹੜਾ ਆਪਣੇ ਆਪ ਨੂੰ ਪੰਜਾਬੀ ਕਹਾਉਂਦਾ, ਜਿਹੜਾ ਆਪਣੇ ਆਪ ਨੂੰ ਪੰਜਾਬ ਨਾਲ ਪਿਆਰ ਕਰਨ ਵਾਲਾ ਬੰਦਾ ਹੈ, ਉਹਦਾ ਹਰ ਇੱਕ ਦਾ ਫਰਜ਼ ਬਣਦਾ ਜਿੰਨਾ ਵੀ ਯੋਗਦਾਨ ਪਾਉਣਾ ਉਹਦੇ ਚ, ਇਹਦੇ ਵਿੱਚ ਯੋਗਦਾਨ ਜ਼ਰੂਰ ਪਾਉਣਾ ਚਾਹੀਦਾ।
ਇੱਕ ਨਾ ਉਹ ਕੋਰੀਡੋਰ ਜਿਹੜੇ ਆ ਨਾ।
ਦੇਖਿਆ, ਪਿਛਲਾ ਅੱਤਵਾਦ ਦਾ ਦੌਰ ਦੇਖਿਆ, ਇਹ ਫੇਰ ਉਸੇ ਦੌਰ 'ਚ ਜਿਹੜਾ ਵਾ ਪੰਜਾਬ ਨੂੰ ਧੱਕਣਾ ਚਾਹੁੰਦੇ ਨੇ। ਲੋਕਾਂ ਦੇ ਵਿੱਚ ਇੱਕ ਸਹਿਮ ਦਾ ਮਾਹੌਲ ਜਿਹੜਾ ਪ੍ਰਤਾਪ ਬਾਜਵੇ ਦੇ ਬਿਆਨ ਨਾਲ ਬਣਿਆ। ਬਹੁਤ ਸਾਰੇ ਲੋਕ ਜਿਹੜੇ ਅੰਮ੍ਰਿਤਸਰ ਦੀ ਧਰਤੀ ਤੇ ਸ੍ਰੀ ਦਰਬਾਰ ਸਾਹਿਬ ਆਉਂਦੇ ਨੇ, ਉਹ ਜਦੋਂ ਉਹਨਾਂ ਦੇ ਮਨ 'ਚ ਇਹ ਗੱਲ ਜਾਊਗੀ ਕਿ ਜੇ 18 ਬੰਬ ਤਾਂ ਫਟ ਗਏ ਤਾਂ 32 ਫਟਣ ਵਾਲੇ ਨੇ, ਉਹਨਾਂ ਲੋਕਾਂ ਦੇ ਕਿਤੇ ਨਾ ਕਿਤੇ ਮਨ 'ਚ ਤਾਂ ਜ਼ਰੂਰ ਆਏਗੀ ਵੀ ਕਿੱਥੇ ਫਟਣਾ ਹੈ। ਪਰ ਬਾਜਵਾ ਸਾਹਿਬ ਨੂੰ ਜੇ ਉਹਨਾਂ ਦੇ ਇੰਨੇ ਸੂਤਰ ਕੰਮ ਕਰਦੇ ਹੀ ਨੇ ਤਾਂ ਫਿਰ ਉਹਨਾਂ ਨੂੰ ਕਲੀਅਰ ਕਰਨਾ ਚਾਹੀਦਾ ਔਰ ਦੱਸਣ ਕਿ 32 ਬੰਬ ਆਏ ਕਿੱਥੋਂ ਨੇ, ਤਾਂ 32 ਬੰਬ ਜਿਹੜੇ ਅਜੇ ਫਟਣ ਵਾਲੇ ਨੇ ਉਹ ਹੈ ਕਿੱਥੇ ਨੇ। ਇਸ ਕਰਕੇ ਆਮ ਆਦਮੀ ਪਾਰਟੀ ਨੇ ਜਿਹੜਾ ਫੈਸਲਾ ਲਿਆ ਕਿ ਉਹਨਾਂ ਤੇ FIR ਕੀਤੀ ਹੈ, ਬਹੁਤ ਵਧੀਆ ਗੱਲ ਹੈ। ਇਹੋ ਜਿਹੇ ਬੰਦਿਆਂ ਤੇ ਹੋਣੀ ਵੀ ਚਾਹੀਦੀ ਹੈ। ਐਡਾ ਆਪਣੇ ਆਪ ਨੂੰ ਸੁਲਝਿਆ ਸਮਝਦਾਰ ਲੀਡਰ ਵਿਖਾਉਂਦਾ ਹੈ। ਯਾਰ, ਰਾਜਨੀਤੀ ਕਰਨੀ ਹੈ ਤਾਂ ਕੰਮ ਦੀ ਰਾਜਨੀਤੀ ਕਰੋ, ਦਹਿਸ਼ਤ ਦੀ ਰਾਜਨੀਤੀ ਪੰਜਾਬ ਦੇ ਲੋਕਾਂ ਨੇ ਬਰਦਾਸ਼ਤ ਨਹੀਂ ਕਰਨੀ। ਇਹਨਾਂ ਦੇ ਮਨ 'ਚ ਭੁਲੇਖਾ, ਇੱਕ ਵੀ ਕੰਮ ਦੀ ਗੱਲ ਨਹੀਂ ਕਰਦੇ ਇਹਨਾਂ ਦੇ ਲੀਡਰ। ਬਸ ਇਹੀ ਰਾਜਨੀਤੀ ਹੈ ਜੀ, ਆਮ ਆਦਮੀ ਪਾਰਟੀ ਨੂੰ ਭੰਡਣਾ, ਆਮ ਆਦਮੀ ਪਾਰਟੀ ਨੂੰ ਇਹ ਕਹਿਣਾ ਜੀ ਇਹ ਆਪਾਂ ਉਦਘਾਟਨ ਕਰ ਰਹੇ ਸਕੂਲਾਂ ਦੇ। ਬਹੁਤ ਸਾਰੇ ਸਕੂਲਾਂ 'ਚ ਤੁਸੀਂ ਚੈਨਲਾਂ ਵਾਲੇ ਵੀਰ ਜਾਂਦੇ ਹੋ, ਮੈਨੂੰ ਤਾਂ ਨਹੀਂ ਲੱਗਦਾ ਅੱਜ ਤੋਂ 20 ਸਾਲ ਪਹਿਲਾਂ ਕਿ ਸਕੂਲ ਦੀ ਚਾਰ ਦੀਵਾਰੀ ਵੀ ਹੋਈ ਹੋਵੇ। ਅੱਜ ਸਾਰੇ ਪਿੰਡਾਂ 'ਚ ਵੇਖਦੇ ਉਹੀ ਸਕੂਲ ਨੇ, ਜਦੋਂ ਕਿ ਜਿਹੜੇ ਆਪੋਜੀਸ਼ਨ ਵਾਲੇ ਨੇ ਸਾਡੇ, ਉਹ ਵੀ ਮਾਈਕਾਂ ਤੇ ਖਲੋ ਕੇ ਕਹਿੰਦੇ ਨੇ ਕਿ ਇਹੀ ਸਕੂਲ ਆ ਜਿਹੜੇ ਅੱਜ ਚਮਕਣ ਲਾਤੇ ਆ ਤੁਸੀਂ। ਇਸ ਕਰਕੇ ਇਹਨਾਂ ਨੇ ਦੇਖਿਆ ਕਿ ਜਦੋਂ ਕੰਮ ਹੋਣ ਲੱਗੇ ਅਸੀਂ ਤਾਂ ਕਰਦੇ ਨਹੀਂ, ਪਰ ਹੁਣ ਜਿਹੜੇ ਕੰਮ ਕਰਦੇ ਨੇ ਉਹਨਾਂ ਨੂੰ ਕਹਿੰਦੇ ਜੀ ਇਹ ਤਾਂ ਸਿੱਲਾਂ ਲਾਉਂਦੇ ਜੀ, ਪੁਰਾਣੇ ਸਕੂਲ ਬਣੇ ਆ। ਮੈਂ ਉਹਨਾਂ ਨੂੰ ਕਹਿੰਦਾ ਆਓ ਡੇਰਾ ਬਾਬਾ ਨਾਨਕ 'ਚ, ਆ ਜਿਹੜਾ ਇੱਥੋਂ ਦਾ ਹੀ ਹੈ ਵਜ਼ੀਰ ਪਿਛਲੇ 5 ਸਾਲ ਰਿਹਾ, ਉਹਨੂੰ ਕਹਿੰਦਾ ਆ ਜਾਓ ਡਿਬੇਟ ਕਰੋ ਮੇਰੇ ਨਾਲ ਬਹਿ ਕੇ, ਮੇਰੇ ਸਾਹਮਣੇ ਆਓ ਫਰੰਟ ਤੇ, ਠੀਕ ਹੈ ਜੀ, ਤਾਂ ਡਿਬੇਟ ਕਰੋ ਤਾਂ ਦੱਸੋ ਕਿ ਫਲਾਣੇ ਸਕੂਲ 'ਚ ਫਲਾਣਾ ਕੰਮ ਅਸੀਂ ਪਿਛਲੇ 5 ਸਾਲਾਂ 'ਚ ਕਰਾਇਆ ਹੈ, ਤਾਂ ਜਾਂ ਮੈਂ ਦੱਸੂਗਾ।
ਰੰਧਾਵਾ ਸਾਹਿਬ, MP Randhawa ਸਾਹਿਬ ਕਹਿੰਦੇ ਵੀ ਇਹਦੇ ਸੰਬੰਧ ਵਿੱਚ ਰੋਸ ਧਰਨੇ ਦੇਵਾਂਗੇ ਜੀ ਆਪਾਂ।
ਦੇਣ ਧਰਨੇ, ਉਹਨਾਂ ਨੂੰ ਕੌਣ ਰੋਕਣ ਰਿਹਾ ਧਰਨੇ ਦੇਣ ਤੋਂ? ਉਹ ਧਰਨੇ ਦੇਣ, ਸਾਨੂੰ ਧਰਨੇ ਚੁਕਾਉਣੇ ਵੀ ਆਉਂਦੇ ਨੇ। ਜਾਂ ਗਲਤ ਬੰਦਾ ਧਰਨੇ ਦੇਗਾ। ਇੱਕ ਬੰਨੇ ਤਾਂ ਤੁਸੀਂ ਗਲਤ ਕੰਮ ਕਰਦੇ ਹੋ, ਬੇ ਬੁਨਿਆਦ ਬਿਆਨ ਦੇ ਕੇ ਲੋਕਾਂ ਨੂੰ ਗੁੰਮਰਾਹ, ਉਹਨਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਕਰਦੇ ਹੋ। ਜਾਂ ਉਹਨਾਂ ਤੇ FIR ਹੋ ਗਈ ਹੈ, ਜੇ ਪ੍ਰਤਾਪ ਬਾਜਵੇ ਤੇ ਹੋ ਗਈ ਹੈ ਤੇ ਸੁਖਜਿੰਦਰ ਕੌਰ ਰੰਧਾਵੇ ਤੇ ਨਹੀਂ ਹੋ ਸਕਦੀ? ਉਹਨੂੰ ਕਹਾ ਤੂੰ ਵੀ ਦੇ ਕੇ ਵੇਖ ਲੈ ਬਿਆਨ, ਤੂੰ ਵੀ ਡਿਪਟੀ ਮੁੱਖ ਮੰਤਰੀ ਨਾਲ ਗ੍ਰਹਿ ਵਿਭਾਗ ਰਿਹਾ, ਤੇਰੇ ਵੀ ਸੂਤਰ ਹੋਣੇ ਆ, ਤੂੰ ਆਪਣੇ ਸੂਤਰਾਂ ਕੋਲੋਂ ਕੰਮ ਲੈ, ਤਾਂ ਦੱਸ ਤੇਰੇ ਸੂਤਰ ਕੀ ਕਹਿੰਦੇ ਨੇ।
ਜੇ ਹਾਈ ਕੋਰਟ ਤੋਂ ਖਾਰਜ ਹੁੰਦੀ ਆ, ਮੁਕੱਦਮਾ ਖਾਰਜ ਹੁੰਦਾ, ਫਿਰ ਸੁਪਰੀਮ ਕੋਰਟ ਦਾ ਰੁਖ ਕਰੇ ਕਿੱਥੇ ਤੱਕ?
ਅਜੇ ਵੇਖੋ ਜੀ, ਕੋਈ ਉਹਦੇ ਚ ਖਾਰਜ ਨਹੀਂ, 22 ਤਰੀਕ ਤੱਕ ਰੋਕ ਲਾਈ ਆ ਉਹਨਾਂ ਦੀ ਅਰੈਸਟ ਤੇ ਕਿ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰਨਾ। 22 ਤਰੀਕ ਤੋਂ ਬਾਅਦ ਦੇਖਾਂਗੇ ਹਾਈ ਕੋਰਟ ਕੀ ਫੈਸਲਾ ਲੈਂਦੀ ਹੈ, ਉਦੋਂ ਬਾਅਦ ਅਗਲੀ ਜਿਹੜੀ ਕਾਰਵਾਈ ਉਹ ਕਰਾਂਗੇ।